ਆਪਾਂ ਲੈ ਕੇ ਆਏ ਪਸ਼ਮੀਨਾ ਸਿਲਕ। ਪਸ਼ਮੀਨਾ ਸਿਲਕ ਡਬਲ ਸ਼ੇਡ ਦੀ ਧਾਤ ਮਾਰਨ ਵਾਲਾ ਕੱਪੜਾ, ਬਹੁਤ ਹੀ ਵਧੀਆ ਕੱਪੜਾ, ਦੁਪੱਟੇ ਤੋਂ ਬਗੈਰ ਆਇਆ। ਆਰਟੀਕਲ ਬਹੁਤ ਪਿਆਰਾ ਵਾਲਾ, ਆਰਟੀਕਲ ਚੈੱਕ ਕਰੋ ਜੀ। ਐਡਾ ਸੋਹਣਾ ਕੰਮ, ਸਿੰਧੀ ਦਾ ਕੰਮ ਕੀਤਾ ਹੈ, ਬਹੁਤ ਹੀ ਪਿਆਰਾ ਕੱਪੜਾ, ਬਗੈਰ ਲੋਨ ਤੋਂ ਹੈ, ਬਗੈਰ ਡਰਾਈਕਲੀਨ ਤੋਂ। ਕੰਮ ਚੈੱਕ ਕਰੋ ਪਹਿਲਾਂ, ਕਿੱਡਾ ਸੋਹਣਾ ਕੰਮ ਹੈ ਜੀ। ਬਹੁਤ ਹੀ ਪਿਆਰਾ ਕੰਮ ਹੈ, ਬਗੈਰ ਦੁਪੱਟੇ ਤੋਂ ਸੂਟ ਆਇਆ, 5 ਮੀਟਰ ਆਲ ਓਵਰ ਦੇ ਉੱਪਰ ਥ੍ਰੈਡ ਦਾ ਵਰਕ, ਥ੍ਰੈਡ ਵਰਕ ਹੈ ਜੀ। ਬਹੁਤ ਹੀ ਸੋਹਣਾ ਪੀਸ ਹੈ, ਬਹੁਤ ਹੀ ਪਿਆਰਾ ਪੀਸ ਹੈ, ਪਾਰਟੀ ਵੇਅਰ ਪੀਸ ਹੈ। ਪਸ਼ਮੀਨੇ ਦੇ ਉੱਪਰ ਹੈ, ਗਰਮ ਕੱਪੜਾ ਹੈ, ਸਰਦੀਆਂ ਦਾ ਕੱਪੜਾ ਹੈ, ਪਾਰਟੀ ਵੇਅਰ ਕੱਪੜਾ ਹੈ। ਆਹ ਕਲਰ ਚਾਰਟ ਆਉਣਗੇ ਜੀ। ਆਰਟੀਕਲ ਬਹੁਤ ਸੋਹਣਾ, ਬਹੁਤ ਹੀ ਸੋਹਣਾ ਆਰਟੀਕਲ ਹੈ ਜੀ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ, ਬਾਟਮ ਤੇ ਵਰਕ ਹੈ। ਰੇਟ ਹੈ 1600 ਰੁਪਏ ਦਾ, 1600 ਰੁਪਏ ਦਾ, ਬਹੁਤ ਹੀ ਸ਼ਾਨਦਾਰ। ਅਗਲਾ ਡਿਜ਼ਾਈਨ ਇਸ ਤੋਂ ਜ਼ਿਆਦਾ ਵਧੀਆ ਹੋਏਗਾ ਜੀ। ਪਸ਼ਮੀਨੇ ਦੇ ਉੱਪਰ ਬਹੁਤ ਹੀ ਸੋਹਣਾ ਆਰਟੀਕਲ ਹੈ, ਥ੍ਰੈਡ ਦਾ ਵਰਕ ਹੈ, A class piece ਹੈ ਜੀ। ਬਹੁਤ ਹੀ ਸੋਹਣਾ ਕੱਟ ਵਰਕ ਹੈ, ਬਹੁਤ ਹੀ ਸੋਹਣੇ ਬਾਜੂ ਬਣੇ ਨੇ, ਬਹੁਤ ਹੀ ਸੋਹਣੇ ਆਹ ਬਾਜੂ ਦਾ ਕੰਮ ਹੈ, ਬਾਜੂ ਬਣਾ ਸਕਦੇ ਹੋ, ਪੌਂਚੇ ਬਣਾ ਸਕਦੇ ਹੋ, ਦੁਪੱਟੇ ਤੋਂ ਬਗੈਰ ਹੈ। ਪਸ਼ਮੀਨਾ ਸਿਲਕ ਦਾ ਦੂਜਾ ਡਿਜ਼ਾਈਨ ਆ ਚੁੱਕਿਆ ਆਪਣੇ ਕੋਲੋਂ। ਆਲ ਓਵਰ ਸੂਟ ਹੈ, 5 ਮੀਟਰ ਸੂਟ ਹੈ, ਆਰਟੀਕਲ ਬਹੁਤ ਸੋਹਣਾ, ਪਾਰਟੀ ਵੇਅਰ ਸੂਟ ਹੈ, ਬਗੈਰ ਲੋਨ ਤੋਂ, ਬਗੈਰ ਡਰਾਈਕਲੀਨ ਤੋਂ, ਬਗੈਰ ਲੋਨ ਤੋਂ, ਬਗੈਰ ਡਰਾਈਕਲੀਨ ਤੋਂ। ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਕੰਮ ਚੈੱਕ ਕਰੋ, ਕਿੱਡਾ ਸੋਹਣਾ ਕੰਮ ਕੀਤਾ ਹੈ। ਰੇਸ਼ਮ ਦਾ ਕੰਮ ਹੈ, ਬਗੈਰ ਸਿੱਪੀ ਹੈ, ਬਗੈਰ ਮੋਤੀ ਹੈ, ਬਗੈਰ ਸਿੱਪੀ ਹੈ, ਬਗੈਰ ਮੋਤੀ ਹੈ। ਰੇਟ ਹੈ 1550 ਦਾ, ਦੁਪੱਟੇ ਤੋਂ ਬਗੈਰ ਹੈ। ਆਹ ਕਲਰ ਹੈ ਜੀ, ਤਿੰਨ ਕਲਰਾਂ ਸੈੱਟ ਆਇਆ। ਆਰਟੀਕਲ ਬਹੁਤ ਸੋਹਣਾ ਜੀ, ਬਹੁਤ ਹੀ ਪਿਆਰਾ ਆਰਟੀਕਲ ਹੈ। ਥ੍ਰੈਡ ਦਾ ਵਰਕ ਹੈ, ਰੇਸ਼ਮ ਦਾ ਕੰਮ ਹੈ, ਪਸ਼ਮੀਨਾ ਸਿਲਕ ਹੈ, ਬਗੈਰ ਲੋਨ ਤੋਂ, ਬਗੈਰ ਡਰਾਈਕਲੀਨ ਤੋਂ। ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਕਲਰ ਹੈ, ਤਿੰਨ ਕਲਰ ਹੈ ਜੀ। ਇਸ ਤੋਂ ਅਗਲਾ ਡਿਜ਼ਾਈਨ ਇਸ ਤੋਂ ਜ਼ਿਆਦਾ ਸੋਹਣਾ, ਤੀਜਾ ਡਿਜ਼ਾਈਨ ਦਿਖਾਣਾ ਇਸ ਤੋਂ ਬਾਅਦ ਤੁਹਾਨੂੰ। ਨੰਬਰ 3 ਆ ਗਿਆ, ਪਸ਼ਮੀਨੇ ਦੇ ਉੱਪਰ ਦੁਪੱਟੇ ਤੋਂ ਬਗੈਰ, ਰੇਟ ਹੈ 1450 ਰੁਪਏ ਦਾ। ਸਿੰਧੀ ਦਾ ਕੰਮ ਕੀਤਾ ਹੋਇਆ, ਬਹੁਤ ਹੀ ਸੋਹਣਾ ਕੰਮ ਹੈ, ਬਹੁਤ ਹੀ ਪਿਆਰਾ ਪੀਸ ਹੈ, A class quality ਹੈ, ਥ੍ਰੈਡ ਦਾ ਵਰਕ ਹੈ, ਥ੍ਰੈਡ ਦਾ ਵਰਕ ਹੈ। ਕੱਪੜੇ ਦੀ ਗੱਲ ਕਰੀਏ, ਰੰਗੀਲਾ ਸਿਲਕ, ਪਸ਼ਮੀਨਾ ਸਿਲਕ ਵੀ ਕਹਿੰਦੇ ਆ, ਰੰਗੀਲਾ ਸਿਲਕ ਵੀ ਕਹਿੰਦੇ ਆ। ਦੋ ਤੰਗਾਂ ਦੀ ਧਾਤ ਮਾਰਦੀ ਹੈ ਕੱਪੜੇ ਚੋਂ, ਬਹੁਤ ਹੀ ਪਿਆਰਾ ਇਹ। ਬਾਟਮ ਤੇ ਵਰਕ ਹਰੇਕ ਤੇ ਹੈ। ਕਲਰ ਤਿੰਨ ਮਿਲਣਗੇ, ਕਲਰ ਮਿਲਣਗੇ ਤਿੰਨ, ਦੁਪੱਟੇ ਤੋਂ ਬਗੈਰ 1450 ਰੁਪਏ ਦਾ ਸੂਟ ਹੈ। ਆਰਟੀਕਲ ਬਹੁਤ ਸੋਹਣਾ ਵੀਰ ਜੀ, ਬਹੁਤ ਹੀ ਸੋਹਣਾ ਆਰਟੀਕਲ ਹੈ, A class piece ਕਹਿ ਲਓ ਉਹਨੂੰ। ਥ੍ਰੈਡ ਦਾ ਵਰਕ ਹੈ, ਤਿੰਨ ਕਲਰਾਂ ਦਾ ਸੈੱਟ ਹੈ ਜੀ, ਬਹੁਤ ਹੀ ਸੋਹਣਾ ਸੈੱਟ ਹੈ। 1450 ਰੁਪਏ ਦਾ ਦੁਪੱਟੇ ਤੋਂ ਬਗੈਰ, 1450 ਰੁਪਏ ਦਾ ਦੁਪੱਟੇ ਤੋਂ ਬਗੈਰ। ਕੱਪੜੇ ਦੀ ਗੱਲ ਕਰੀਏ, ਕੱਪੜਾ ਬਹੁਤ ਸ਼ਾਨਦਾਰ ਕੱਪੜਾ ਹੈ। ਇਸ ਟਾਈਮ ਧੂਮ ਮਚਾ ਰੱਖੀ ਇਸ ਕੱਪੜੇ ਨੇ, ਬਹੁਤ ਡਿਮਾਂਡ ਹੈ ਇਸ ਕੱਪੜੇ ਦੀ। ਪਸ਼ਮੀਨਾ ਸਿਲਕ ਦੇ ਬਾਟਮ ਤੇ ਵਰਕ ਹੈ। ਆਰਟੀਕਲ ਬਹੁਤ ਸੋਹਣਾ ਵੀਰ ਜੀ, ਬਹੁਤ ਹੀ ਸੋਹਣਾ ਆਰਟੀਕਲ ਹੈ, ਬ੍ਰਾਂਡਡ ਆਰਟੀਕਲ ਹੈ। ਕੁਆਲਿਟੀ ਚੈੱਕ ਕਰ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਣੇ ਕੋਲ ਪਸ਼ਮੀਨਾ ਸਿਲਕ ਦੇ ਆਏ ਨੇ। ਇਹ ਤੀਜਾ ਡਿਜ਼ਾਈਨ ਹੈ, ਇਸ ਤੋਂ ਅਗਲਾ ਦਿਖਾਊਂਗਾ ਚੌਥਾ ਡਿਜ਼ਾਈਨ ਜੀ। ਡਿਜ਼ਾਈਨ ਨੰਬਰ 4 ਆ ਗਿਆ ਜੀ, ਬਹੁਤ ਹੀ ਸੋਹਣਾ ਪਸ਼ਮੀਨਾ ਸਿਲਕ, ਰੰਗੀਲਾ ਸਿਲਕ, ਦੁਪੱਟੇ ਤੋਂ ਬਗੈਰ ਹੈ। ਆਰਟੀਕਲ ਚੈੱਕ ਕਰੋ, ਪਹਿਲਾਂ ਤਾਂ ਕੰਮ ਚੈੱਕ ਕਰੋ, ਕਿੱਡਾ ਸੋਹਣਾ ਥ੍ਰੈਡ ਦਾ ਗੁੰਦਮਾ ਤੇ ਬਰੀਕ ਕੰਮ, ਗੁੰਦਮਾ ਤੇ ਬਰੀਕ ਕੰਮ ਕੱਢਿਆ ਹੋਇਆ ਥ੍ਰੈਡ ਵਰਕ ਦਾ, ਥ੍ਰੈਡ ਵਰਕ ਦਾ ਗੁੰਦਮਾ ਤੇ ਬਰੀਕ ਕੰਮ, ਜਿਹਦੀ ਬਾਟਮ ਤੇ ਵੀ ਕੰਮ ਹੈ। ਆਲ ਓਵਰ ਸੂਟ ਹੈ, ਦੁਪੱਟੇ ਤੋਂ ਬਗੈਰ ਸੂਟ ਹੈ, ਦੁਪੱਟੇ ਤੋਂ ਬਗੈਰ ਸੂਟ ਹੈ, 5 ਮੀਟਰ ਸੂਟ ਹੈ, ਆਲ ਓਵਰ ਥ੍ਰੈਡ ਦਾ ਵਰਕ ਹੈ, ਬਹੁਤ ਹੀ ਸੋਹਣਾ ਵਰਕ ਹੈ, ਬਹੁਤ ਹੀ ਬਰੀਕ ਕੰਮ, ਗੁੰਦਮਾ ਕੰਮ ਕੀਤਾ ਹੋਇਆ। ਆਲ ਓਵਰ ਸੂਟ ਹੈ, ਦੁਪੱਟੇ ਤੋਂ ਬਗੈਰ ਹੈ। ਇਸ ਕੱਪੜੇ ਦਾ ਇੱਕ ਗੱਲ ਹੈ, ਤੁਸੀਂ ਫੰਕਸ਼ਨ ਵਿੱਚ ਯੂਜ਼ ਕਰ ਸਕਦੇ ਹੋ, ਸਰਦੀਆਂ ਦੇ ਪਾਉਣ ਵਾਸਤੇ ਯੂਜ਼ ਕਰ ਸਕਦੇ ਹੋ। ਬਹੁਤ ਹੀ ਸੋਹਣਾ ਕੱਪੜਾ ਹੈ, ਕੰਮ ਵੀ ਬਹੁਤ ਸੋਹਣਾ ਹੈ, ਕੰਮ ਬਹੁਤ ਸੋਹਣਾ ਕੰਮ ਹੈ ਵੀਰ ਜੀ, ਮਨ ਖੁਸ਼ ਹੋ ਰਿਹਾ, ਐਡਾ ਸੋਹਣਾ ਕੰਮ ਕੀਤਾ ਹੈ।
ਥ੍ਰੈਡ ਦਾ ਵਰਕ ਹੈ, ਪੰਜਵਾਂ ਡਿਜ਼ਾਈਨ ਹੈ, ਚੌਥਾ ਡਿਜ਼ਾਈਨ ਹੈ ਮੇਰਾ, ਬੋਟਮ ਤੇ ਵਰਕ ਹੈ ਵੀਰੇ। ਕਲਰ ਮਿਲਣਗੇ ਤਿੰਨ ਰੰਗੀਲਾ ਸਿਲਕ ਦੇ ਕਲਰ। ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸੋਹਣਾ ਡਿਜ਼ਾਈਨ, ਥ੍ਰੈਡ ਦਾ ਵਰਕ ਹੈ, ਬਹੁਤ ਹੀ ਪਿਆਰਾ ਕੰਮ ਕੀਤਾ ਹੈ ਰੇਸ਼ਮ ਦਾ, ਬਗੈਰ ਸਿੱਪੀ, ਬਗੈਰ ਮੋਤੀ। ਅਗਰ ਤੁਸੀਂ ਪਾਰਟੀ ਵੇਅਰ ਸਰਦੀਆਂ ਦਾ ਸੂਟ ਬਣਾਉਣਾ ਚਾਹੁੰਦੇ ਹੋ ਨਾ, ਬਹੁਤ ਸੋਹਣਾ ਆਰਟੀਕਲ ਹੈ ਵੀਰ ਜੀ, ਬਹੁਤ ਸੋਹਣਾ ਆਰਟੀਕਲ ਹੈ। ਗਲਤ ਗਾਈਡ ਨਹੀਂ ਕਰੂੰਗਾ, ਜੋ ਗੱਲ ਹੈ ਸਹੀ ਕਹੂੰਗਾ। ਸਕਰੀਨਸ਼ਾਟ ਬਣਦਾ ਹੀ ਬਣਦਾ ਹੈ। ਕਲਰ ਦਿਖਾਣਾ ਤੁਹਾਨੂੰ ਮੈਂ, colour number 1, colour ਮਹਿਰੂਨ, ਕਲਰ ਮਸਟਰਡ ਗੋਲਡ, ਤਿੰਨ ਕਲਰਾਂ ਦਾ ਸੈੱਟ ਹੈ ਜੀ। 1450 ਰੁਪਏ ਸੂਟ ਹੈ, ਦੁਪੱਟੇ ਤੋਂ ਬਗੈਰ ਹੈ, ਥ੍ਰੈਡ ਦਾ ਵਰਕ ਹੈ। ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ ਹੈ। ਇਸ ਤੋਂ ਅਗਲਾ ਡਿਜ਼ਾਈਨ ਦਿਖਾਊਂਗਾ ਪੰਜਵਾਂ ਜੀ। ਇਹ ਪੰਜਵਾਂ ਡਿਜ਼ਾਈਨ ਰੰਗੀਲਾ ਸਿਲਕ ਦਾ, ਬਹੁਤ ਹੀ ਸੋਹਣਾ ਥ੍ਰੈਡ ਦਾ ਵਰਕ ਹੈ ਜੀ, ਬੋਟਮ ਤੇ ਵਰਕ ਹੈ, ਦੁਪੱਟੇ ਤੋਂ ਬਗੈਰ ਹੈ। ਕੰਮ ਦੇਖੋ, ਕੰਮ ਚੈੱਕ ਕਰੋ, ਕਿੱਡਾ ਸੋਹਣਾ ਕੰਮ ਕੀਤਾ ਹੋਇਆ ਹੈ, ਕਿੱਡਾ ਸੋਹਣਾ ਬਰੀਕ ਥ੍ਰੈਡ ਦਾ ਕੰਮ ਕੀਤਾ ਹੈ। ਰੇਟ ਹੈ ਵੀਰ ਜੀ 1450 ਰੁਪਏ ਦਾ, 1450 ਰੁਪਏ ਦੇ ਰੇਟ ਦੇ ਨਾਲ। ਪਹਿਲਾਂ ਡਿਜ਼ਾਈਨ ਦਿਖਾਓ ਜੀ, ਕਿੱਡਾ ਸੋਹਣਾ ਡਿਜ਼ਾਈਨ ਹੈ। ਡਿਜ਼ਾਈਨ ਦਿਖਾਓ, ਕਿੱਡਾ ਸੋਹਣਾ ਡਿਜ਼ਾਈਨ ਹੈ। ਰੇਸ਼ਮ ਦਾ ਕੰਮ ਹੈ, ਦੁਪੱਟੇ ਤੋਂ ਬਗੈਰ ਹੈ, ਆਰਟੀਕਲ ਬਹੁਤ ਸੋਹਣਾ ਹੈ। ਇਹ ਪੰਜਵਾਂ ਡਿਜ਼ਾਈਨ ਹੈ ਮੇਰਾ ਰੰਗੀਲਾ ਸਿਲਕ ਦੇ ਉੱਪਰ। ਰੇਸ਼ਮ ਦਾ ਕੰਮ ਚੈੱਕ ਕਰੋ ਭਾਜੀ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਰੇਸ਼ਮ ਦਾ। ਏ ਕਲਾਸ ਪੀਸ ਹੈ ਵੀਰ ਜੀ, ਥ੍ਰੈਡ ਦਾ ਵਰਕ ਹੈ, ਰੰਗੀਲਾ ਸਿਲਕ ਹੈ, 5 ਮੀਟਰ ਸੂਟ ਹੈ, ਦੁਪੱਟੇ ਤੋਂ ਬਗੈਰ ਹੈ। ਦੁਪੱਟਾ ਤੁਸੀਂ ਆਪਣੀ ਮਰਜ਼ੀ ਦਾ, ਤੁਹਾਡੇ ਘਰੇ ਕੋਈ ਦੁਪੱਟਾ ਪਿਆ ਆ, ਕੰਟਰਾਸਟ ਕਰਕੇ ਲੈ ਕੇ ਜਾ ਸਕਦੇ ਹੋ। ਤੇ ਆਪਾਂ ਕਲਰ ਦੀ ਗੱਲ ਕਰੀਏ, ਕਲਰ ਮਿਲਣਗੇ ਚਾਰ, ਰੇਟ ਹੈ 1450 ਦਾ। 1450 ਦਾ ਬੁਟੀਕ ਦਾ ਪੀਸ ਲੈ ਕੇ ਆਏ ਵੀਰ ਜੀ। A class piece, A class quality, ਚਾਰ ਕਲਰਾਂ ਸੈੱਟ ਹੈ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਡਿਜ਼ਾਈਨ ਆਪਣੇ ਨੂੰ ਖਤਮ ਨਹੀਂ ਹੋਏ, ਵੀਡੀਓ ਨਾਲ ਜੁੜੇ ਰਹੀਓ। ਡਿਜ਼ਾਈਨ ਮਿਲਣਗੇ ਨਵੇਂ ਨਵੇਂ, ਰੇਟ ਮਿਲੂਗਾ ਬਾਜ਼ਾਰ ਨਾਲੋਂ ਅੱਧਾ। ਅੱਧੇ ਰੇਟਾਂ ਦੀ ਗੱਲ ਕਰਦਾ, ਦੁਕਾਨ ਦੱਸਣ ਦੀ ਲੋੜ ਨਹੀਂ। Gothi's World Wide ਧੋਬੀ ਬਾਜ਼ਾਰ ਬਠਿੰਡਾ ਤੁਹਾਡੇ ਵਾਸਤੇ ਲੈ ਕੇ ਆਏ ਸੰਡੇ ਦੀ ਨਵੀਂ ਆਈਟਮ। ਜਿੰਨੇ ਡਿਜ਼ਾਈਨ ਆਣਗੇ ਨਾ, ਸਾਰੇ ਨਵੇਂ ਆਣਗੇ, ਪੁਰਾਣਾ ਡਿਜ਼ਾਈਨ ਕੋਈ ਨਹੀਂ ਦਿਖਾਊਂਗਾ। ਰੰਗੀਲਾ ਸਿਲਕ ਦੇ ਪੰਜ ਡਿਜ਼ਾਈਨ ਦਿਖਾਏ, ਪੰਜੇ ਹਿੱਟ ਡਿਜ਼ਾਈਨ ਹੈ। ਸਕਰੀਨਸ਼ਾਟ ਲਾਜ਼ਮੀ ਖਿੱਚ ਕੇ ਰੱਖਿਓ। ਆਰਟੀਕਲ ਬਹੁਤ ਪਿਆਰਾ ਹੈ, ਦੁਪੱਟੇ ਤੋਂ ਬਗੈਰ ਆਪਣੇ ਕੋਲ ਆਰਟੀਕਲ ਰੰਗੀਲਾ ਸਿਲਕ ਦੇ ਆਇਆ ਹੈ। ਪੰਜ ਡਿਜ਼ਾਈਨ ਦਿਖਾਇਆ, ਪੰਜੇ ਡਿਜ਼ਾਈਨ ਬਹੁਤ ਪਿਆਰੇ ਆ, ਖੁਦ ਤਿਆਰ ਕਰਾਇਆ ਬੁਟੀਕ ਤੋਂ ਆਪਾਂ ਜੀ। ਏ ਕਲਾਸ ਪੀਸ ਹੈ, ਏ ਕਲਾਸ ਕੁਆਲਿਟੀ ਹੈ, ਬਹੁਤ ਹੀ ਸੋਹਣਾ ਕੱਪੜਾ ਹੈ। ਬਗੈਰ ਲੋਨ ਤੋਂ ਬਣਾ ਸਕਦੇ ਹੋ, ਲੋਨ ਵੀ ਲਵਾ ਸਕਦੇ ਹੋ, ਮਰਜ਼ੀ ਤੁਹਾਡੀ ਹੈ। ਵੈਸੇ ਕੱਪੜਾ ਲੋਨ ਲਾਉਣ ਦੀ ਲੋੜ ਨਹੀਂ, ਲੋਨ ਲਾਉਣ ਦੀ ਲੋੜ ਨਹੀਂ। ਰੰਗੀਲਾ ਸਿਲਕ ਦਾ ਚੌਥਾ ਪੰਜਵਾਂ ਡਿਜ਼ਾਈਨ ਤੁਸੀਂ ਦੇਖਿਆ, ਬਹੁਤ ਹੀ ਸੋਹਣਾ। ਇਸ ਤੋਂ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਣਾ, ਇਸ ਤੋਂ ਸੋਹਣਾ। ਚੈੱਕ ਕਰ ਲਓ ਪਹਿਲਾਂ ਜੀ, ਬਹੁਤ ਹੀ ਸੋਹਣਾ, ਐਡਾ ਸੋਹਣਾ ਕੰਮ ਕੀਤਾ ਹੈ, ਮੈਂ ਕਹਿੰਦਾ ਬਹੁਤ ਹੀ ਪਿਆਰਾ ਕੰਮ ਕੀਤਾ ਹੈ, ਜਿਹਦੀ ਬੋਟਮ ਤੇ ਵਰਕ ਹੈ, ਥ੍ਰੈਡ ਵਰਕ, ਥ੍ਰੈਡ ਵਰਕ ਦਾ ਆਲ ਓਵਰ ਸੂਟ ਹੈ, ਦੁਪੱਟੇ ਤੋਂ ਬਗੈਰ ਹੈ। ਤੁਹਾਡੇ ਕੋਲ ਕੋਈ ਦੁਪੱਟਾ ਹੋਵੇ, ਮੇਰੇ ਤੋਂ ਸੂਟ ਮੈਚ ਕਰਕੇ ਲਿਓ। ਇਹ ਸੂਟ ਹੈ ਵੀਰ ਜੀ ਔਰਗੰਜਾ ਦਾ, ਔਰਗੰਜਾ ਦਾ ਆਲ ਓਵਰ 5 ਮੀਟਰ ਸੂਟ ਹੈ, ਜਿਹਦੀ ਬੋਟਮ ਤੇ ਹੈ ਵਰਕ ਵੀਰ ਜੀ, ਜਿਹਦੀ ਬੋਟਮ ਤੇ ਹੈ ਵਰਕ। ਆਰਟੀਕਲ ਚੈੱਕ ਕਰ ਸਕਦੇ ਹੋ, ਔਰਗੰਜਾ ਦਾ ਸੂਟ ਹੈ, ਰੇਟ ਹੈ 1150 ਦਾ, ਇਹ ਤੁਸੀਂ ਵਰਕ ਕਰਾਉਣ ਚਲੇ ਹੋ, ਤੁਹਾਡੇ ਕੋਲ ਰੁਪਈਆ 1000, 1500 ਹੀ ਲੈ ਲੈ। ਇਹ ਅਸੀਂ 5 ਮੀਟਰ ਸੂਟ ਦੇ ਰਹੇ ਹਾਂ ਔਰਗੰਜਾ ਦਾ 1150 ਦਾ, ਦੁਪੱਟੇ ਤੋਂ ਬਗੈਰ, ਦੁਪੱਟੇ ਤੋਂ ਬਗੈਰ ਹੈ। ਜਿੰਨੇ ਵੀ ਤੁਹਾਨੂੰ ਡਿਜ਼ਾਈਨ ਦਿਖਾਊਂਗਾ, ਸਾਰੇ ਦੁਪੱਟੇ ਤੋਂ ਬਗੈਰ ਦਿਖਾਊਂਗਾ। ਆਹ ਵੀ ਇਹਦਾ ਕਲਰ ਹੈ ਵੀਰੇ, 1150 ਰੁਪਏ ਦਾ। ਐਡੇ ਸੋਹਣੇ ਸੋਹਣੇ ਥ੍ਰੈਡ ਵਰਕ ਦੇ ਬਰੀਕ ਬਰੀਕ ਕੰਮ ਤੁਹਾਨੂੰ ਆਪਣੇ ਕੋਲ ਮਿਲਣਗੇ ਵੀਰ ਜੀ। ਆਹ ਵੀ ਥ੍ਰੈਡ ਵਰਕ ਦਾ ਜੀ, ਰੇਸ਼ਮ ਦਾ ਕੰਮ ਹੈ। ਇਹ ਵੀ 1150 ਦੀ ਰੇਂਜ 'ਚ ਹੈ। ਡਿਜ਼ਾਈਨ ਮੇਰੇ ਤੋਂ ਬਹੁਤ ਆਏ ਨੇ, ਸੈਂਪਲ ਦਿਖਾ ਰਿਹਾ। ਮਾਰਨਿੰਗ ਦਾ ਟਾਈਮ ਹੈ, ਸੰਡੇ ਦਾ ਟਾਈਮ ਅੱਜ। ਆਹ ਡਿਜ਼ਾਈਨ ਵੀ ਚੈੱਕ ਕਰੋ ਜੀ, ਬਾਟਮ ਤੇ ਵਰਕ ਹਰੇਕ ਦੇ ਹੋਵੇਗਾ, ਦੁਪੱਟੇ ਤੋਂ ਬਗੈਰ ਹੈ। ਫੇਰ ਕਹਿ ਰਿਹਾ ਮੈਂ, ਦੁਪੱਟੇ ਤੋਂ ਬਗੈਰ ਹੈ। ਸਕਰੀਨਸ਼ਾਟ ਬਣਦਾ ਹੀ ਬਣਦਾ, ਸਕਰੀਨਸ਼ਾਟ ਬਣਦਾ ਹੀ ਬਣਦਾ ਵੀਰ ਜੀ। ਥ੍ਰੈਡ ਵਰਕ ਦਾ ਸੂਟ ਹੈ, ਰੇਟ ਇਹਦਾ ਵੀ 1150 ਦਾ ਹੈ। ਉਸ ਤੋਂ ਅਗਲਾ ਡਿਜ਼ਾਈਨ ਆ ਗਿਆ, ਆਹ ਵੀ ਡਿਜ਼ਾਈਨ ਸੋਹਣਾ ਵੀਰ ਜੀ, ਇਹ ਵੀ ਔਰਗੰਜਾ ਦੇ ਉੱਪਰ ਹੈ। ਇਹ 1250 ਦਾ ਸੂਟ ਹੈ, ਥੋੜਾ ਜਿਹਾ ਵਰਕ ਹੈਵੀ ਆ ਗਿਆ ਇੱਥੇ, ਤਾਂ ਇਹ 1250 ਦਾ ਹੋ ਗਿਆ ਜੀ। 1250 ਦਾ ਥ੍ਰੈਡ ਵਰਕ ਦਾ ਸੂਟ ਔਰਗੰਜਾ ਤੇ। ਮੇਰੀ ਭੈਣ ਕੋਲ ਕੋਈ ਦੁਪੱਟਾ ਪਿਆ ਹੈ, ਸੂਟ ਮੈਚ ਕਰਕੇ, ਕੰਟਰਾਸਟ ਕਰਕੇ ਵਰਕ ਨਾਲ ਲੈ ਕੇ ਜਾ ਸਕਦੇ ਹੋ ਜੀ। ਇਹਦਾ ਰੇਟ ਹੈ 1250 ਰੁਪਏ ਦਾ। ਇਹਦੇ ਵਿੱਚ ਇੱਕ ਕਲਰ ਆ ਜੀ। ਅੱਜ ਸਾਰਾ ਮਾਲ ਨਵਾਂ ਆਇਆ ਔਰਗੰਜਾ ਦਾ, ਇੱਕ ਕਲਰ ਆ ਜੀ। ਅੱਛਾ, ਡਿਜ਼ਾਈਨ ਦੀ ਗੱਲ ਕਰੀਏ, ਡਿਜ਼ਾਈਨ ਆਪਣੇ ਕੋਲ ਬਹੁਤ ਆਏ ਨੇ, ਸੈਂਪਲ ਦਿਖਾ ਰਿਹਾ ਮੈਂ। 11.5, 12.5। ਇੱਕ ਡਿਜ਼ਾਈਨ ਆ ਹੈ ਥ੍ਰੈਡ ਵਰਕ ਦਾ ਜੀ, ਚੈੱਕ ਕਰ ਲਓ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। 1250 ਦੀ ਰੇਂਜ 'ਚ ਡਿਜ਼ਾਈਨ ਹੈ ਜੀ। ਚਾਰ ਕਲਰਾਂ ਦਾ ਸੈੱਟ ਹੈ, ਸੈੱਟ ਬਹੁਤ ਪਿਆਰਾ ਹੈ। ਉਸ ਤੋਂ ਅਗਲਾ ਡਿਜ਼ਾਈਨ ਵੀ ਸੋਹਣਾ ਜੀ। ਮੇਰੇ ਤੋਂ ਜਿੰਨੇ ਡਿਜ਼ਾਈਨ ਆਏ ਨਾ, ਸਾਰੇ ਸੋਹਣੇ ਡਿਜ਼ਾਈਨ ਆਏ ਆ, ਆਏ ਔਰਗੰਜਾ ਦੇ ਉੱਪਰ ਹੈ ਜੀ। ਆਰਟੀਕਲ ਚੈੱਕ ਕਰਾਈ ਜਾਊਂਗਾ ਤੁਹਾਨੂੰ ਮੈਂ, ਸਾਰੇ ਆਰਟੀਕਲ ਨਵੇਂ ਨਵੇਂ ਆਪਣੇ ਕੋਲ ਆ ਚੁੱਕੇ ਨੇ। ਥ੍ਰੈਡ ਵਰਕ ਚੈੱਕ ਕਰ ਲਓ, ਬਹੁਤ ਹੀ ਸੋਹਣਾ ਥ੍ਰੈਡ ਵਰਕ ਹੈ, ਦੁਪੱਟੇ ਤੋਂ ਬਗੈਰ ਹੈ, ਔਰਗੰਜਾ ਦਾ ਸੂਟ ਹੈ, ਆਲ ਓਵਰ ਸੂਟ ਹੈ, ਬਾਟਮ ਤੇ ਵਰਕ ਹੈ, 5 ਮੀਟਰ ਸੂਟ ਹੈ, ਕਲਰ ਚਾਰਟ ਸਭ ਦੇ ਮਿਲਣਗੇ। ਇਹਦਾ ਰੇਟ ਹੈ 1150 ਜੀ। ਉਸ ਤੋਂ ਅਗਲਾ ਡਿਜ਼ਾਈਨ ਜੀ, ਇਹ ਸਭ ਦੇ ਵਿੱਚ ਨਾ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਕਲਰ ਮਿਲਣਗੇ। ਜਿੰਨੇ ਡਿਜ਼ਾਈਨ ਦਿਖਾ ਰਿਹਾ ਮੈਂ, ਇਹ ਸਭ ਦੇ ਤਿੰਨ ਜਾਂ ਚਾਰ ਕਲਰ ਪ੍ਰੋਪਰ ਮਿਲਣਗੇ। ਦੁਪੱਟੇ ਤੋਂ ਬਗੈਰ ਹੈ ਆਰਟੀਕਲ, ਦੁਪੱਟੇ ਤੋਂ ਬਗੈਰ ਹੈ। ਇਸ ਤੋਂ ਅਗਲਾ ਡਿਜ਼ਾਈਨ ਆ ਗਿਆ ਵੀਰ ਜੀ, ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲ। ਇਹ ਆ ਲਓ ਜੀ, ਇਹ ਤਾਂ ਸਰ ਕਲਰ ਆ ਗਿਆ ਸਰ, ਇਹ ਕਲਰ ਆ ਗਿਆ। ਮੈਡਮ ਜੀ, ਪਹਿਲਾਂ ਕੰਮ ਚੈੱਕ ਕਰੋ, ਕਿੱਡਾ ਸੋਹਣਾ ਕੰਮ ਹੈ ਜੀ, ਕਿੱਡਾ ਪਿਆਰਾ ਕੰਮ ਹੈ। ਬਾਟਮ ਤੇ ਵਰਕ ਹਰੇਕ ਦੇ ਹੈ। 1150 ਦਾ ਸੂਟ ਹੈ, ਆਰਟੀਕਲ ਬਹੁਤ ਪਿਆਰਾ ਹੈ, ਰੇਸ਼ਮ ਦਾ ਕੰਮ ਹੈ, ਬੁਟੀਕ ਤੋਂ ਸੂਟ ਤਿਆਰ ਕਰਾਇਆ ਹੋਇਆ ਹੈ। 5 ਮੀਟਰ ਆਲ ਓਵਰ ਸੂਟ ਹੈ, ਬਾਟਮ ਤੇ ਹਰੇਕ ਦੇ ਵਰਕ ਹੈ, ਔਰਗੰਜਾ ਬੇਸ ਹੈ, ਦੁਪੱਟੇ ਤੋਂ ਬਗੈਰ ਹੈ, ਦੁਪੱਟੇ ਤੋਂ ਬਗੈਰ ਦੀ ਗੱਲ ਕਰ ਰਿਹਾ। ਉਸ ਤੋਂ ਅਗਲਾ ਡਿਜ਼ਾਈਨ, ਮੇਰੇ ਤੋਂ ਜਿੰਨੇ ਡਿਜ਼ਾਈਨ ਆਏ ਨਾ ਜੀ, ਸਾਰੇ ਵੱਖਰੇ ਵੱਖਰੇ ਆਏ। ਆ ਲਓ, ਆ ਚੈੱਕ ਕਰੋ ਜੀ। ਇਹ ਵੀਰ ਜੀ ਮੈਚਿੰਗ ਆ ਗਿਆ, ਉਹ ਆਲ ਓਵਰ ਔਰਗੰਜਾ ਆ ਗਈ। ਇਹ ਮੈਚਿੰਗ ਸੂਟ ਹੈ ਮੇਰੇ ਤੋਂ ਪਲੇਨ ਸਲਵਾਰ ਨਾਲ, ਉਹ ਆਲ ਓਵਰ ਸੀਗਾ, ਇਹ ਮੈਚਿੰਗ ਹੈ ਜੀ। 3 ਮੀਟਰ ਸਲਵਾਰ ਹੈ, ਦੁਪੱਟੇ ਤੋਂ ਬਗੈਰ ਹੈ, ਰੇਟ ਹੈ 1200, ਪੂਰਾ 1200 ਜੀ। 3 ਮੀਟਰ ਬਾਟਮ ਹੈ ਜੀ। ਆਹ ਸਾਰੇ ਡਿਜ਼ਾਈਨ ਮੇਰੇ ਤੋਂ ਨਵੇਂ ਆ ਚੁੱਕੇ ਆ ਜੀ। ਕੰਮ ਚੈੱਕ ਕਰ ਲਓ, ਥ੍ਰੈਡ ਦਾ ਕੰਮ ਹੈ, ਦੁਪੱਟੇ ਤੋਂ ਬਗੈਰ ਹੈ, ਵਾਰ-ਵਾਰ ਕਹਿ ਰਿਹਾ ਦੁਪੱਟੇ ਤੋਂ ਬਗੈਰ ਹੈ ਵੀਰ ਜੀ।
ਭੈਣਾਂ ਨੂੰ ਪਤਾ ਹੋਣਾ ਚਾਹੀਦਾ ਦੁਪੱਟੇ ਤੋਂ ਬਗੈਰ ਹੈ ਜੀ। ਆਹ ਸਾਰੇ ਡਿਜ਼ਾਈਨ ਔਰਗੰਜਾ ਦੇ ਆ, ਜਿੰਨੇ ਵੀ ਤੁਸੀਂ ਡਿਜ਼ਾਈਨ ਦੇਖ ਰਹੇ ਹੋ, ਇਹ ਸਾਰੇ ਡਿਜ਼ਾਈਨ ਦੁਪੱਟੇ ਤੋਂ ਬਗੈਰ ਹੈ ਵੀਰ ਜੀ। ਦੁਪੱਟੇ ਤੋਂ ਬਗੈਰ ਵਾਲੇ ਡਿਜ਼ਾਈਨ ਹੈ, ਸਾਰੇ ਡਿਜ਼ਾਈਨ ਸੋਹਣੇ ਹੈ। ਮੈਂ ਨਹੀਂ ਕਹਿੰਦਾ ਮੇਰਾ ਡਿਜ਼ਾਈਨ ਮਾੜਾ ਹੈ, ਕਿਉਂਕਿ ਆਪਣੀ ਚੀਜ਼ ਨੂੰ ਕੋਈ ਨਹੀਂ ਮਾੜਾ ਕਹਿੰਦਾ ਹੁੰਦਾ, ਪਰ ਫਿਰ ਵੀ ਤੁਹਾਨੂੰ ਕਹਿ ਰਿਹਾ, ਡਿਜ਼ਾਈਨ ਬਹੁਤ ਸੋਹਣੇ, ਬਹੁਤ ਸੋਹਣੇ ਡਿਜ਼ਾਈਨ ਹੈ ਜੀ। ਉਹ ਜਿੰਨੇ ਡਿਜ਼ਾਈਨ ਆ ਵੀਰ ਜੀ, ਆਹ ਸਾਰੇ A class ਪੀਸਾਂ ਦੇ ਡਿਜ਼ਾਈਨ ਆਪਣੇ ਕੋਲੋਂ। ਇੰਚ ਕਲਰ ਬਹੁਤ ਪਿਆਰੇ ਪਿਆਰੇ ਆ, ਉਹ ਸਾਰੇ ਡਿਜ਼ਾਈਨ ਨਵੇਂ ਆਏ ਆ ਵੀਰੇ। ਆਹ ਚੈੱਕ ਕਰੋ ਫਰੰਟ ਜਾਲ, ਇਹ ਫਰੰਟ ਜਾਲ ਦਾ ਡਿਜ਼ਾਈਨ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਚੈੱਕ ਕਰ ਸਕਦੇ ਹੋ। ਫਰੰਟ ਜਾਲ, ਫਰੰਟ ਜਾਲ ਔਰਗੰਜਾ ਦਾ ਬੇਸ ਹੈ, ਆਲ ਓਵਰ 5 ਮੀਟਰ ਸੂਟ ਹੈ, ਰੇਟ ਹੈ 1100, 1200, 1200 ਰੇਟ ਹੈ, 1100 ਰੇਟ ਹੈ। ਆਹ ਆ ਗਿਆ ਨੈਕ ਵਾਲਾ ਡਿਜ਼ਾਈਨ ਜੀ, ਇਹ ਇੱਕ ਆਹ ਡਿਜ਼ਾਈਨ ਆ ਗਿਆ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਇਹ ਵੀ A class design ਹੈ, 3 ਮੀਟਰ ਬੋਟਮ ਹੈ ਜੀ, 950 ਰੁਪਏ ਦਾ ਸੂਟ ਹੈ ਜੀ। ਪਹਿਲਾਂ ਬੁਟੀਕ ਵਾਲੇ ਵਿੱਚ ਦੁਪੱਟੇ ਤੋਂ ਬਗੈਰ ਕਾਟਨ ਦੇ, ਹੁਣ ਪਾਰਟੀ ਵੇਅਰ ਆ ਗਏ ਨੇ ਆਪਣੇ ਕੋਲ ਸਾਰੇ। ਇਹ 950 ਰੁਪਏ ਸੂਟ ਹੈ, 3 ਮੀਟਰ ਬੋਟਮ ਨਾਲ, 3 ਮੀਟਰ ਬੋਟਮ ਨਾਲ 950 ਰੁਪਏ ਦਾ ਸੂਟ ਹੈ, ਦੁਪੱਟੇ ਤੋਂ ਬਗੈਰ ਹੈ, ਔਰਗੰਜਾ ਬੇਸ ਹੈ। ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲ ਆ ਚੁੱਕੇ ਆ ਸਾਹਿਲ ਜੀ, ਰਜਤ ਜੀ, ਸਾਰੇ ਡਿਜ਼ਾਈਨ ਨਵੇਂ ਹੈ ਜੀ। ਆਹ ਲਓ ਚੈੱਕ ਕਰੋ ਜੀ, ਆਹ ਸਾਰੇ ਡਿਜ਼ਾਈਨ ਦੁਪੱਟੇ ਤੋਂ ਬਗੈਰ ਵਾਲੇ ਜੀ, ਦੁਪੱਟੇ ਤੋਂ ਬਗੈਰ ਵਾਲੇ ਔਰਗੰਜਾ ਦੇ ਸੂਟ ਹੈ ਜੀ, ਦੁਪੱਟੇ ਤੋਂ ਬਗੈਰ ਹੈ, ਰੇਸ਼ਮ ਦਾ ਕੰਮ ਹੈ। ਡਿਜ਼ਾਈਨ ਚੈੱਕ ਕਰਾ ਦਿਓ ਰਜਤ ਭਾਜੀ, ਡਿਜ਼ਾਈਨ ਚੈੱਕ ਕਰਾ ਦਿਓ ਰਜਤ ਭਾਜੀ, ਕੁਆਲਿਟੀ ਸਾਰੇ ਸੋਹਣੇ। ਆਹ ਲਓ ਡਿਜ਼ਾਈਨ ਚੈੱਕ ਕਰਾਓ ਭਾਜੀ।
ਦਿਖਾਓ ਭਾਜੀ, ਦਿਖਾਓ ਕਿਹੜੇ ਕਿਹੜੇ ਡਿਜ਼ਾਈਨ ਹੈ।
ਸੋਹਣੇ ਡਿਜ਼ਾਈਨ ਰਜਤ ਭਾਜੀ ਆਪਣੇ ਕੋਲ ਆ ਚੁੱਕੇ ਨੇ, ਕੱਟ ਵਰਕ ਵੀ ਆ ਚੁੱਕਿਆ ਜੀ। ਆਹ ਲਓ ਚੈੱਕ ਕਰਾਇਓ, ਰੇਟ ਹੈ 1100, 1200, 950, ਇਹ ਮਿਕਸ ਰੇਟ ਹੈ ਇਹਨਾਂ ਦੇ, ਪਰ ਆਰਟੀਕਲ ਬਹੁਤ ਸੋਹਣਾ, ਸਭ ਦੇ ਉੱਪਰ ਰੇਟ ਲੱਗੇ ਹੋਏ ਆ। ਆਹ ਲਓ ਡਿਜ਼ਾਈਨ ਚੈੱਕ ਕਰੋ ਭਾਜੀ ਰੇਸ਼ਮ ਦਾ, ਆਹ ਸਾਰਾ ਰੇਸ਼ਮ ਦਾ ਵਰਕ ਹੈ ਜੀ। ਇਹ 1450 ਭਾਜੀ, ਆਹ ਡਿਜ਼ਾਈਨ ਤੇ ਦਿਖਾ ਰਹੇ ਨਾ ਗ੍ਰੀਨ ਕਲਰ ਦਾ।
ਹਾਂਜੀ, ਹਾਂਜੀ।
ਜਾਂ ਗਾਜਰੀ ਕਲਰ ਦਾ, ਇਹ 1450 ਹੈ ਜੀ, 1450 ਰੁਪਏ ਦੇ। ਮੇਰੇ ਕੋਲ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਭਰਪੂਰ ਡਿਜ਼ਾਈਨ ਆ ਗਏ ਆਪਣੇ ਕੋਲ। ਆਹ ਲਓ ਵੀਰ ਜੀ, ਇੱਕ ਆਹ ਡਿਜ਼ਾਈਨ ਆ ਗਿਆ ਜੀ, ਸਾਰੇ ਡਿਜ਼ਾਈਨ ਨਵੇਂ ਆ ਜੀ। ਤੁਹਾਡੇ ਕੋਲੋਂ, ਮੇਰੀ ਭੈਣ ਕੋਲੋਂ ਕੋਈ ਦੁਪੱਟਾ ਪਿਆ ਹੈ, ਮੇਰੇ ਤੋਂ ਸੂਟ ਮੈਚ ਕਰਕੇ ਲੈ ਆਓ, ਕੰਟਰਾਸਟ ਕਰਕੇ ਵਰਕ ਨਾਲ। ਬੁਟੀਕ ਦੇ ਪੀਸ ਹੈ, ਔਰਗੰਜਾ ਕੱਪੜਾ, ਕੱਪੜਾ ਇਸ ਟਾਈਮ ਆਹੀ ਵਿਕ ਰਿਹਾ, ਕਾਮਯਾਬ ਕੱਪੜਾ ਹੈ। ਸਾਰੇ ਡਿਜ਼ਾਈਨ ਨਵੇਂ ਆਏ ਹੋਏ ਨੇ ਮੇਰੇ ਤੋਂ, ਸਾਰਾ ਸਟਾਕ ਚੈੱਕ ਕਰ ਸਕਦੇ ਹੋ। ਆਹ ਸਾਰਾ ਸਟਾਕ ਦੂਰ ਤੱਕ ਨਿਗਾਹ ਮਾਰ ਸਕਦੇ ਹੋ, ਸੰਡੇ ਦਾ ਦਿਨ ਹੈ। ਆਹ ਸਾਰੇ ਡਿਜ਼ਾਈਨ ਨਵੇਂ ਆਏ ਆ। ਬਸ ਆਪਣੀ ਇੱਕੋ ਰਿਕੁਐਸਟ ਹੈ ਕਿ ਵੀਡੀਓ ਨੂੰ ਕਰਨਾ ਸ਼ੇਅਰ ਵੀਰੇ, ਸ਼ੇਅਰ ਲਾਜ਼ਮੀ ਕਰ ਦਿਓ। ਅਗਰ ਤੁਹਾਨੂੰ ਲੋੜ ਨਹੀਂ, ਕਿਸੇ ਭੈਣ ਭਾਈ ਦੇ ਘਰੇ ਫੰਕਸ਼ਨ ਹੈ, ਉਹਨਾਂ ਨੂੰ ਲੋੜ ਹੈ, ਵੀਡੀਓ ਸ਼ੇਅਰ ਲਾਜ਼ਮੀ ਕਰਿਓ। ਹੱਥ ਜੋੜ ਕੇ ਬੇਨਤੀ ਹੈ, ਸ਼ੇਅਰ ਵੀ ਕਰਨੀ ਹੈ, ਲਾਈਕ ਵੀ ਕਰਨੀ ਹੈ, ਕਮੈਂਟ ਵੀ ਕਰਨਾ ਹੈ। Gothi's World Wide ਨਾਲ ਜੁੜੇ ਰਹੀਓ, ਨਵੇਂ ਨਵੀਆਂ ਸਕੀਮਾਂ, ਨਵੇਂ ਨਵੇਂ ਡਿਜ਼ਾਈਨ ਤੁਹਾਨੂੰ ਗੋਠੀ ਵਾਲੇ ਦੇਖਣ ਨੂੰ ਮਿਲੂਗਾ, ਉਹ ਰੇਟ ਮਿਲੂਗਾ ਅੱਧਾ। ਧੰਨਵਾਦ ਜੀ।